ਸਿੰਘ ਸਰਾਂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀ ਵੱਡੀ ਖਬਰ moga ਤੋਂ, ਚੁੱਗਾ ਖੁਰਦ ਦੀ ਸਰਪੰਚ ਕੁਲਦੀਪ ਕੌਰ ਨੂੰ ਮੁਅੱਤਲ ਕਰ ਦਿੱਤਾ ਗਿਆ। ਵਿਦੇਸ਼ 'ਚ ਰਹਿੰਦੇ ਫਰਜ਼ੀ ਦਸਤਖਤ ਦੇ ਨਾਲ ਸਰਪੰਚੀ ਦੀ ਜਿਹੜੀ ਫਾਈਲ ਉਹ ਤਿਆਰ ਕੀਤੀ ਗਈ ਸੀਗੀ। ਇਸ ਦੇ ਲਈ ਵੱਡਾ ਐਕਸ਼ਨ ਆ ਜਿਹੜਾ ਇਸ ਟਾਈਮ ਕੀਤਾ ਗਿਆ। ਸਰਪੰਚ ਕੁਲਦੀਪ ਕੌਰ ਚੁੱਗਾ ਖੁਰਦ ਦੇ ਸਰਪੰਚ ਨੇ, ਮੌਜੂਦਾ ਸਰਪੰਚ ਨੇ, ਜਿਹੜਾ ਕਿ ਪਿਛਲੀਆਂ 15 ਅਕਤੂਬਰ ਨੂੰ ਹੋਈ ਸੀ। 15 ਅਕਤੂਬਰ ਨੂੰ ਜਿਹੜਾ ਇਲੈਕਸ਼ਨ ਹੋਇਆ ਸੀ, ਉਸ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਫਾਈਲ ਤਿਆਰ ਕੀਤੀ ਗਈ ਸੀਗੀ, ਉਹ ਗਲਤ ਤਰੀਕੇ ਨਾਲ ਤਿਆਰ ਕੀਤੀ ਗਈ ਸੀਗੀ। ਉਸ ਦੇ ਲਈ ਉਹਨੂੰ ਮੁਅੱਤਲ ਕਰ ਦਿੱਤਾ ਗਿਆ। ਸਰਪੰਚੀ ਦੀ ਜਿਹੜੀ ਦੂਜੀ ਉਮੀਦਵਾਰ ਸੀਗੀ, ਉਹਦੇ ਪਤੀ ਪਰਮਪਾਲ ਸਿੰਘ ਦੇ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਸੀ। ਉਸ ਸ਼ਿਕਾਇਤ ਦੇ ਆਧਾਰ ਦੇ ਉੱਤੇ ਜਿਹੜੀ ਗੱਲਬਾਤ, ਜਿਹੜਾ ਸਾਰਾ ਐਕਸ਼ਨ ਹੋਇਆ ਤੇ ਪੁਲਿਸ ਨੇ ਸਰਪੰਚ ਕੁਲਦੀਪ ਕੌਰ ਸਣੇ 6 ਲੋਕਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਵਧੇਰੇ ਜਾਣਕਾਰੀ ਲਈ ਸਾਡੇ ਪੱਤਰਕਾਰ ਜੁੜੇ ਨੇ moga ਤੋਂ ਸੰਜੀਵ ਅਰੋੜਾ। ਗੱਲਬਾਤ ਕਰਦੇ ਆ ਕਿ ਹੋਰ ਕੀ ਜਾਣਕਾਰੀ ਉਹਨਾਂ ਦੇ ਕੋਲ ਨਿਕਲ ਕੇ ਸਾਹਮਣੇ ਆਈ ਆ, ਉਹਦੇ ਨਾਲ ਜਿਹੜੀ ਸਾਰੀ ਗੱਲਬਾਤ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਆ, ਕੀ ਜਿਹੜੀ ਸਾਰੀ ਕਿਵੇਂ ਘਟਨਾਕ੍ਰਮ ਵਾਪਰਿਆ। ਸੰਜੀਵ ਜੀ, ਤੁਹਾਡਾ ਸਵਾਗਤ ਹੈ heaven india 'ਚ। ਸੰਜੀਵ ਜੀ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ?
ਹਾਂਜੀ ਸਰ, ਪਹੁੰਚ ਰਹੀ ਹੈ।
ਜਿਹੜਾ ਇੱਕ ਚੁੱਗੇ ਖੁਰਦ ਇੱਕ ਮਾਮਲਾ ਸਾਹਮਣੇ ਆ ਰਿਹਾ moga ਜ਼ਿਲ੍ਹੇ ਨੂੰ ਲੈ ਕੇ, ਕੀ ਸਾਰੀ ਉਹ ਘਟਨਾਕ੍ਰਮ ਵਾਪਰਿਆ ਜਿਹੜੀ ਸਰਪੰਚ ਕੁਲਦੀਪ ਕੌਰ ਨੂੰ ਮੁਅੱਤਲ ਕੀਤਾ ਗਿਆ ਜੀ?
ਬਿਲਕੁਲ ਜਗਤਾਰ ਜੀ, ਇਹ ਮਾਮਲਾ ਉਹ ਹੈ ਜਦੋਂ ਸਰਪੰਚ ਦੀਆਂ ਵੋਟਾਂ ਹੋਈਆਂ ਸੀ ਤੇ ਕੁਲਦੀਪ ਕੌਰ ਵਿਦੇਸ਼ ਵਿੱਚ ਬੈਠੀ ਸੀ ਤੇ ਕੁਲਦੀਪ ਕੌਰ ਦੇ ਪਤੀ ਵੱਲੋਂ ਜਿਹੜਾ ਹੈਗਾ ਫਾਈਲ ਜਾਲੀ ਜਿਹੜੀ ਤਿਆਰ ਕੀਤੀ ਗਈ ਤੇ ਉਹਦੇ ਸਾਈਨ ਵਗੈਰਾ ਕਰਕੇ ਨਾਮਜ਼ਦ ਕੀਤਾ ਗਿਆ ਔਰ ਜਸਵੀਰ ਕੌਰ ਜਿਹੜੀ ਦੂਜੀ ਉਮੀਦਵਾਰ ਸੀ, ਉਹਦੇ ਪਤੀ ਵੱਲੋਂ ਇਹਦੇ ਉੱਪਰ ਐਲੀਗੇਸ਼ਨ ਲਾਇਆ ਗਿਆ ਵੀ ਜਿਹੜੀ ਵਿਦੇਸ਼ ਵਿੱਚ ਬੈਠੀ ਹੈ, ਜਾਲੀ ਫਾਈਲ ਤਿਆਰ ਕੀਤੀ ਹੈ, 420 ਕੀਤੀ ਹੈ ਸਾਡੇ ਨਾਲ, ਜਿਸ ਕਰਕੇ ਉਹਨਾਂ ਨੇ ਐਸਐਸਪੀ ਕੋਲੇ ਸ਼ਿਕਾਇਤ ਕੀਤੀ ਤੇ ਐਸਐਸਪੀ ਵੱਲੋਂ ਬੀਡੀਪੀਓ ਨੂੰ ਮਾਰਕ ਕੀਤਾ ਗਿਆ ਤੇ ਉਹਨਾਂ ਵੱਲੋਂ ਐਕਸ਼ਨ ਲੈਂਦੇ ਹੋਏ ਕੁਲਦੀਪ ਕੌਰ ਨੂੰ ਜਿਹੜਾ ਹੈਗਾ ਮੁਅੱਤਲ ਕਰ ਦਿੱਤਾ ਗਿਆ।
ਜੀ।
ਦੱਸ ਦਈਏ ਕਿ ਕੁਲਦੀਪ ਕੌਰ ਜਿਹੜੀ 32 ਵੋਟਾਂ ਨਾਲ ਜਿਹੜੀ ਵਿਜੇਤਾ ਹੋਈ ਸੀ ਤੇ ਜਿਸ ਤੋਂ ਬਾਅਦ ਜਸਵੀਰ ਕੌਰ ਦੇ ਪਤੀ ਵੱਲੋਂ ਜਿਹੜਾ ਇਹ ਕਾਰਵਾਈ ਕੀਤੀ ਗਈ ਤੇ ਉਹਦਾ ਅੱਜ ਜਿਹੜਾ ਨਤੀਜਾ ਇਹ ਨਿਕਲਿਆ ਕਿ ਅੱਜ ਬੀਡੀਪੀਓ ਵੱਲੋਂ ਜਿਹੜਾ ਹੈਗਾ ਕੁਲਦੀਪ ਕੌਰ ਨੂੰ ਜਿਹੜਾ ਮੁਅੱਤਲ ਕਰ ਦਿੱਤਾ ਗਿਆ। ਜੀ ਜਗਤਾਰ ਜੀ।
ਹੋਰ ਕਿੰਨੇ ਲੋਕਾਂ ਦੇ ਉੱਤੇ ਮਾਮਲਾ ਦਰਜ ਹੋਇਆ ਤੇ ਉਹਨਾਂ ਲੋਕਾਂ ਦੇ ਉੱਤੇ ਕਿਉਂ ਮਾਮਲਾ ਦਰਜ ਹੋਇਆ?
ਬਿਲਕੁਲ ਹੀ ਮਾਮਲਾ ਜਿਹੜਾ ਦਰਜ ਹੋਇਆ ਉਹਨਾਂ ਲੋਕਾਂ ਦੇ ਜਿਹੜਾ ਉਹਨਾਂ ਨੇ ਨਾਲ ਸਾਈਨ ਕੀਤੇ ਹੈਗੇ ਆ, ਜਿਨ੍ਹਾਂ ਨੇ ਗਵਾਹੀ ਪਾਈ ਹੈਗੀ ਹੈ ਕਿ ਕੁਲਦੀਪ ਕੌਰ ਵੱਲੋਂ ਜਿਹੜੀ ਫਾਈਲ ਭਰੀ ਗਈ ਹੈ, ਜਿਸ ਕਰਕੇ ਮਾਮਲਾ ਦਰਜ ਕੀਤਾ ਗਿਆ, ਜਦ ਕਿ ਜਿਹੜੀ ਕੁਲਦੀਪ ਕੌਰ ਹੈ ਵਿਦੇਸ਼ ਵਿੱਚ ਬੈਠੀ ਸੀ ਉਸ ਵੇਲੇ। ਜੀ ਜਗਤਾਰ
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਗੱਲਬਾਤ ਕਰਨ ਦੇ ਲਈ। ਸਾਡੇ ਪੱਤਰਕਾਰਾਂ ਨੇ ਜਾਣਕਾਰੀ ਦਿੱਤੀ, ਜਿਹੜੇ ਲੋਕਾਂ ਨੇ ਉੱਥੇ ਫਾਈਲ ਨੂੰ ਤਸਦੀਕ ਕੀਤਾ ਜਾਂ ਗਵਾਹ ਬਣੇ ਸੀ, ਵਿਟਨੈਸ ਬਣੇ ਸੀਗੇ, ਉਹਨਾਂ ਲੋਕਾਂ ਦੇ ਖਿਲਾਫ ਵੀ ਪੰਜਾਬ ਪੁਲਿਸ ਦੇ ਵੱਲੋਂ ਐਕਸ਼ਨ ਕੀਤਾ ਗਿਆ ਤੇ 6 ਲੋਕਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ। ਇਸ ਟਾਈਮ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ moga ਜ਼ਿਲ੍ਹੇ ਨਾਲ ਸੰਬੰਧਿਤ ਆ, ਜਿਹੜੇ ਹਲਕਾ moga ਦੇ ਨਾਲ ਸੰਬੰਧਿਤ ਆਪਾਂ ਕਹਿ ਸਕਦੇ ਹਾਂ ਕਿ 36 ਵੋਟਾਂ ਦੇ ਨਾਲ ਜਿਹੜੀ ਸਰਪੰਚ ਚੁਣੀ ਗਈ ਸੀ ਕੁਲਦੀਪ ਕੌਰ, ਉਸ ਨੂੰ ਮੁਅੱਤਲ ਕਰ ਦਿੱਤਾ ਗਿਆ ਤੇ ਉਸ ਨੇ ਫਰਜ਼ੀ ਜਿਹੜੇ ਸਾਈਨ ਉਹ ਕੀਤੇ ਗਏ ਸੀਗੇ, ਵਿਦੇਸ਼ 'ਚ ਰਹਿ ਰਹੀ ਸੀ ਤੇ ਉਸ ਨੇ ਉੱਥੇ ਹੀ ਜਿਹੜੀ ਫਾਈਲ ਤਿਆਰ ਕਰਕੇ ਇੱਥੇ ਜਿਹੜੇ ਸਾਈਨ ਆ ਉਹ ਗਲਤ ਤਰੀਕੇ ਨਾਲ ਕੀਤੇ ਹੋਏ ਸੀਗੇ। ਤੁਸੀਂ ਸਾਡੇ ਨਾਲ ਬਣੇ ਰਹਿਣਾ ਤਾਂ ਕਿ ਜਿਹੜੀ ਹਰੇਕ ਜਿਹੜੀ ਇਸ ਘਟਨਾ ਦੇ ਨਾਲ ਜਿਹੜੀ ਕੋਈ ਗੱਲਬਾਤ ਜੁੜੀ ਆ, ਉਹ ਤੁਹਾਡੇ ਅਸੀਂ ਸਨਮੁਖ ਜ਼ਰੂਰ ਕਰਦੇ ਰਹਾਂਗੇ।